ਉਸ ਤੋਂ ਬਾਅਦ ਦੂਸਰੀ ਕਥਾ ਉਸ ਤੋਂ ਬਾਅਦ ਅੱਗੇ ਚੱਲਦੀ ਆ ਸਾਧ ਸੰਗਤ। ਜਦ ਨਿਰਮਲ ਸਿੰਘ ਸੰਤ ਚਲੇ ਗਏ, ਉਸ ਤੋਂ ਬਾਅਦ ਫਿਰ ਇੱਥੇ ਕਮੇਟੀ ਬਣਨੀ ਸ਼ੁਰੂ ਹੋ ਗਈ। ਕਮੇਟੀ ਕਿਵੇਂ ਬਣੀ? ਕੁੰਡਾ ਸਿੰਘ ਪ੍ਰਧਾਨ ਤੇ ਨਾਲ ਹਾਕਮ ਫੌਜੀ ਤੇ ਚੰਦ ਗਿੱਤੇਕਾ ਤੇ ਬਿੱਲੋ ਰਾਜਾ, ਇਸ ਤਰ੍ਹਾਂ ਬਹੁਤ ਬੰਦੇ ਰਲ ਕੇ ਫਿਰ ਇਹਨਾਂ ਨੇ ਉਦੋਂ ਕਮੇਟੀ ਬਣਾਈ ਸੀਗੀ ਪਹਿਲਾਂ ਪਹਿਲਾਂ ਜਦੋਂ ਸ਼ੁਰੂ ਸ਼ੁਰੂ 'ਚ। ਉਦੋਂ ਫਿਰ ਇਹ ਜਗ੍ਹਾ ਬਹੁਤ ਬਣੀ। ਜਿਹੜਾ ਵੱਡਾ ਹੁਣ ਆਪਣਾ ਨਾਲ ਲੰਗਰ ਹਾਲ ਪਾਇਆ ਨਾ ਛੋਟਾ ਇੱਧਰ ਸਮਾਧ ਦੇ ਪਾਸੇ ਤੇ, ਉਹ ਵੀ ਇਹਦੇ ਪ੍ਰਧਾਨ ਕੁੰਡਾ ਸਿੰਘ ਦੇ ਨਾਲ ਹੀ ਬਣਿਆ, ਕਿਉਂਕਿ ਇਹਨੇ ਮੂਹਰੇ ਬਹੁਤ ਜ਼ੋਰ ਲਾਇਆ, ਬਾਬੇ ਦੇ ਹੱਕ ਨੂੰ ਬਹੁਤ ਭੱਜਦਾ ਸੀ। ਕਿਤੋਂ ਵੀ ਇਹਨੂੰ ਕੋਈ ਨਾ ਕੋਈ ਸੇਵਾ ਮਿਲ ਜਾਣੀ, ਇਹਨੇ ਆ ਕੇ ਮੈਨੂੰ ਕਹਿਣਾ, ਜੀਤ ਫਲਾਨਾ ਐਂ ਕਹਿੰਦਾ ਕਰ ਦਈਏ, ਮੈਂ ਕਹਿਣਾ ਚੱਕ ਦੇ ਤਾਂ ਕਰ ਦੇ। ਉਹ ਵੀ ਬਣਾਇਆ। ਫਿਰ ਉਦੋਂ ਬਾਅਦ ਪਹਿਲੇ ਪਾਸੇ ਜਿੱਥੇ ਦਫ਼ਤਰ ਬਣਿਆ ਹੋਇਆ, ਜਿੰਨੀ ਉਹ ਜਗ੍ਹਾ ਬਣੀ ਆ, ਮੈਨੂੰ ਕਹਿੰਦਾ ਵੀ ਹੁਣ ਆਪਣੇ ਕੋਲੇ ਸਮਾਨ ਰੱਖਣ ਵਾਸਤੇ ਭਾਂਡੇ ਰੱਖਣ, ਕਿਉਂਕਿ ਭਾਂਡੇ ਟਿੰਡੇ ਬਣ ਗਿਆ, ਬਹੁਤ ਜਗ੍ਹਾ ਤੁਰ ਪਿਆ। ਜਦੋਂ ਕੰਮ ਨਿਰਮਲ ਸਿੰਘ ਸੰਤ ਵੇਲੇ ਕੰਮ ਤਾਂ ਬਹੁਤ ਵਧੀਆ ਚੱਲ ਪਿਆ ਸੀ। ਉਸ ਤੋਂ ਬਾਅਦ ਫਿਰ ਜਦੋਂ ਕਮੇਟੀ ਬਣੀ ਤਾਂ ਉਦੋਂ ਬਾਅਦ ਤਾਂ ਬਹੁਤ ਸੋਹਣਾ ਚੱਲ ਪਿਆ। ਬੜੀ ਸੰਗਤ ਆਉਣ ਲੱਗ ਗਈ, ਮੱਸਿਆ ਸੰਗਰਾਂਦ ਲਾਉਣ ਲੱਗ ਗਏ ਤੇ ਮਾਘੀ ਤੇ ਵਿਸਾਖੀ ਲੱਗਦੀ ਹੁੰਦੀ ਸੀ। ਇਸ ਤਰ੍ਹਾਂ ਸਾਧ ਸੰਗਤ ਅਸੀਂ ਕੰਮ ਚਲਾਇਆ ਬਹੁਤ, ਜੋ ਚੱਲਦਾ ਰਿਹਾ। ਤੇ ਕੁੰਡਾ ਸਿੰਘ ਨੇ ਕਹਿੰਦੇ ਵੱਡਾ ਹਾਲ ਜਿਹੜਾ ਬਣਿਆ, ਫਿਰ ਸਾਨੂੰ ਕੈਨੇਡਾ ਦੇ ਵਿੱਚੋਂ ਰੁਪਈਆ ਬਾਰਾਂ ਤੇਰਾਂ ਲੱਖ ਇਕੱਠਾ ਹੋ ਕੇ ਆਇਆ ਸੀਗਾ, ਜਿਹੜਾ ਸੀਗਾ ਉਹਨਾਂ ਦਾ ਦੂਜਿਆਂ ਦਾ ਆਪਣਿਆਂ ਦਾ ਗੁਰੀਆ ਪੱਤੀ ਦੇ ਵਿੱਚੋਂ, ਉਹਦਾ ਨਾਂ ਨਹੀਂ ਮੇਰੇ ਯਾਦ, ਗੁੱਜਰ ਕਾ ਸੀ ਆਪਣਾ, ਤੇ ਉਹਨੇ ਭਾਈ ਸਾਨੂੰ ਲਿਆ ਕੇ ਪੈਸੇ ਦਿੱਤੇ ਸੀ। ਤੇ ਜਸਵੰਤ ਉਦੋਂ ਮੈਂਬਰ ਨਾਲ ਸੈਕਟਰੀ ਹੁੰਦਾ ਸੀ ਤੇ ਪ੍ਰੀਤਮ ਸਿੰਘ ਤਾਂ ਉਦੋਂ ਮਗਰੋਂ ਲੱਗਿਆ। ਤੇ ਇਹ ਜਗ੍ਹਾ ਜਦੋਂ ਬਣਾ, ਵੱਡਾ ਹਾਲ ਬਣਿਆ, ਤੇ ਉਦੋਂ ਫਿਰ ਇਹ ਜਸਵੰਤ ਮੈਂਬਰ ਨਾਲ ਜੁੜ ਗਿਆ ਸੀ, ਪ੍ਰੀਤਮ ਜੁੜ ਗਿਆ ਸੀ। ਜਸਵੰਤ ਤੇ ਪ੍ਰੀਤਮ ਸੀ, ਅਸੀਂ ਇਹਨਾਂ ਦੇ ਫਿਰ ਮਗਰ ਸੀ। ਇਹ ਜਦੋਂ ਐਂ ਜਗ੍ਹਾ ਬਣੀ ਤੇ ਸਾਰੀ ਜਗ੍ਹਾ ਜਦੋਂ ਬਣਾਈ ਤੇ ਕੁੰਡਾ ਪ੍ਰਧਾਨ ਕਹਿੰਦਾ ਵੀ ਆਪਾਂ ਇਉਂ ਕਰੀਏ, ਇੱਥੇ ਨਾ ਫੇਰੀ ਵਾਲੇ ਲੈ ਕੇ ਆਈਏ। ਮੈਨੂੰ ਕਹਿੰਦਾ, ਮੈਂ ਕਿਹਾ ਵੀ ਲੈ ਆਉਂਦੇ ਆ। ਮੈਂ ਕਿਹਾ ਇਹ ਆਪਣੇ ਛੋਟੂ ਬਾਬਾ ਤੇ ਦੇਵ ਬਾਬਾ ਜ਼ਰੂਰ ਆਪਣੇ ਨਾਲ ਜਿੱਤਣਗੇ, ਵੀ ਯਾਰ ਕਿਉਂ ਤੁਸੀਂ ਇਹੋ ਜਿਹਾ ਕੰਮ ਕਰਦੇ ਆ। ਮੈਂ ਕਿਹਾ ਵੀ ਚੱਲ ਕੋਈ ਨਹੀਂ, ਦੇਖੀ ਜਾਊ ਤੇ ਚੱਲ ਆਪਾਂ ਲਿਆਉਂਦੇ ਆ। ਭਾਈ ਅਸੀਂ ਜਦੋਂ ਰਾਏ ਬਣਾ ਕੇ ਇਹਨਾਂ ਕੋਲੇ ਗਏ, ਐਂ ਕਰੀਏ ਯਾਰ, ਮੈਂ ਕਿਹਾ ਬਾਬਾ ਯਾਰ ਫੇਰੀ ਵਾਲਿਆਂ ਨੂੰ ਕਹਿੰਦਾ ਕੁੰਡਾ ਚਾਚਾ। ਦੇ ਬਾਬਾ ਮੈਨੂੰ ਆਂਹਦਾ, ਕਹਿੰਦਾ ਕਿ ਕਹਿੰਦਾ ਕੰਜਰ ਦੇ ਅਗਲਾ ਦੇਖ ਤਾਂ ਲਈ ਯਾਰ, ਇਹਦੀ ਉਂਗਲ ਕੌਣ ਲਾਉਂਦਾ ਵਾ, ਤੂੰ ਇਹੋ ਜਿਹੇ ਕੰਮ ਕਾਹਤੋਂ ਇਹ ਕਰਦਾ ਵਾ, ਕੌਣ ਲਾਉਂਦਾ ਇਹਦੇ ਉਂਗਲ ਇਹਦੇ। ਚਿੱਤ 'ਚ ਮੈਂ ਕੀ ਕਹਾਂ ਵੀ ਉਂਗਲ ਤਾਂ ਮੈਂ ਹੀ ਲਾਉਣਾ। ਤੇ ਮੈਂ ਭਾਈ ਚੁੱਪ ਕਰ ਗਿਆ। ਚੁੱਪ ਕਰਕੇ ਮੈਂ ਕਿਹਾ ਚੱਲ ਕੋਈ ਨਹੀਂ ਬਾਬਾ, ਜੇ ਲਿਆਉਂਦਾ ਯਾਰ ਉਹ ਭਾਈ ਵੱਧ ਹੀ ਆਪਾਂ, ਕੋਈ ਨਹੀਂ ਤੂੰ ਲਿਆਉਣ ਦੇ। ਕਹਿੰਦਾ ਲਿਆਓ, ਐਂ ਤਾਂ ਨਹੀਂ ਕੋਈ ਗੱਲ।
ਚਲੋ ਭਾਈ, ਜਦੋਂ ਆਪਾਂ ਸਮਾਨ ਲਿਆ ਤੇ ਇਹ ਪੂਰਾ ਜਾਣੀ ਐਂ ਹੋ ਜਾ ਕਰਨ ਵੀ ਪਤਾ ਨਹੀਂ ਕਿੰਨਾ ਕੁ ਖਰਚ ਇੱਥੋਂ ਹੋ ਜਾਊਗਾ। ਜਦੋਂ ਅਸੀਂ ਕਿਹਾ ਕਰਨਾ ਇੰਨਾ ਖਰਚ ਮਾਲ ਪੂੜਿਆਂ 'ਤੇ ਲੱਗੂ, ਐਂ ਲੱਗੂ, ਉਹ ਲੱਗੂ, ਉਹ ਤੇਰਾ ਭਲਾ ਹੋ ਜੇ, ਇਹਨਾਂ ਨੇ ਐਂ ਕਰਨਾ। ਅਤੇ ਅਸੀਂ ਫਿਰ ਵੀ ਭਾਈ ਚੱਕਣੇ ਕਹਿਣਾ ਤੂੰ ਚੱਕਦੇ ਕੋਈ ਨਹੀਂ, ਇਹਨੇ ਤਾਂ ਕਰੀ ਜਾਣਾ, ਕਿਉਂਕਿ ਬੰਦੇ ਤਾਂ ਆਪਦੇ ਹੀ ਸੀਗੇ ਅਤੇ ਪਰ ਉਦੋਂ ਚੱਲਦੇ ਤਾਂ ਰਹੇ ਨਹੀਂ ਸੀ, ਪਰ ਇਹ ਥੋੜ੍ਹਾ ਜਿਹਾ ਕਸੂ ਕੰਜੂਸ ਸੀ ਬੰਦੇ, ਕਿਉਂਕਿ ਜਗ੍ਹਾ ਕੰਜੂਸਪੁਣੇ ਤੋਂ ਬਿਨਾਂ ਵੀ ਨਹੀਂ ਚੱਲਦੀ। ਅਤੇ ਇਹਨਾਂ ਨੇ ਬਹੁਤ ਗੰਢੇ ਗੁੰਡੇ ਲਿਆਉਣੇ, ਸਮਾਨ ਸ਼ਹਿਰੋਂ ਜਾ ਕੇ ਲਿਆਉਣਾ, ਛੋਟੂ ਨੇ ਬਾਬੇ ਨੇ ਅਤੇ ਦੇਵ ਬਾਬੇ ਨੇ ਦੋਨਾਂ ਨੇ ਜਾ ਕੇ, ਛੋਟੂ ਚਾਚੇ ਨੇ ਸ਼ਹਿਰੋਂ ਲਿਆਉਣਾ। ਜਿੰਨਾ ਚਿਰ ਤੋਂ ਬੱਸ 'ਤੇ ਜਾਣ ਉਹ 'ਤੇ ਜਾਂਦੇ ਰਹੇ ਆ, ਉਹਨਾਂ ਚਿਰ ਤਾਂ ਛੋਟੂ ਬਹੁਤ ਖੋ ਆਪਣਾ ਰਿਹਾ ਠੀਕ। ਜਦੋਂ ਗੱਡੀ ਲੈ ਲਈ ਪ੍ਰੀਤਮ ਕਿਆ ਨੇ, ਜੀਪ ਲੈ ਲਈ ਸੀ, ਉਹਦੇ ਵਿੱਚ ਫਿਰ ਦੇਵ ਬਾਬਾ ਜਾ ਕੇ ਬਹਿਣ ਲੱਗ ਬਹਿ ਕੇ ਜਾਣ ਲੱਗ ਗਿਆ ਜਗਰਾਉਂ, ਕਿਉਂਕਿ ਪ੍ਰੀਤਮ ਹੁਣੀ ਲੈ ਜਾਂਦੇ ਸੀ। ਫਿਰ ਇਹਨੇ ਛੋਟੂ ਬਾ ਚਾਚੇ ਨੇ ਉਹਨੂੰ ਟਿੱਚਰਾਂ ਕਰਨੀਆਂ, ਕਹਿਣਾ ਕੰਜਰ ਦਿਆ, ਜਿੰਨਾ ਚਿਰ ਆਪਾਂ ਜਾਣਾ ਸੀਗਾ ਟੈਂਪੂਆਂ 'ਤੇ, ਉਨਾ ਚਿਰ ਤਾਂ ਤੂੰ ਮੈਨੂੰ ਚੱਕੀ ਫਿਰਦਾ, ਪੀਪੇ ਵੇਚ ਲਾ, ਫਲਾਨਾ ਕਰ ਲਾ, ਮੈਨੂੰ ਗਧੇ ਵਾਂਗੂ ਭਾਰ ਢਵਾਉਣਾ ਸੀ ਮੇਰੇ 'ਤੇ, ਅਤੇ ਜਦੋਂ ਤੂੰ ਗੱਡੀ ਲੈ ਲਈ ਉਦੋਂ ਮੈਨੂੰ ਝੂਟਾ ਦਿੱਤਾ ਹੀ ਨਹੀਂ ਤੂੰ, ਅਤੇ ਇਕੱਲਾ ਹੀ ਉੱਠ ਜਾਂਦਾ। ਇਸ ਤਰ੍ਹਾਂ ਆਪਸ ਵਿੱਚ ਵੀ ਬਹੁਤ ਜਿੱਦ ਪੈਂਦੇ ਸੀ ਇਹ। ਅਤੇ ਹਾਂ, ਕੁੰਡਾ ਸਾਹਿਬ ਨੇ ਵੀ ਕਹਿਣਾ ਵੀ ਥੋੜ੍ਹਾ ਜਿਹਾ ਇਹਨਾਂ ਨੂੰ ਪਾੜ ਕੇ ਰੱਖੀਏ, ਜੇ ਪਾੜ ਕੇ ਰੱਖਾਂਗੇ ਤਾਂ ਆਪਣਾ ਕੰਮ ਚੱਲੀ ਜਾਊ। ਚੱਲ ਐਂ ਕਰਕੇ ਅਸੀਂ ਫੇਰੀ ਵਾਲੇ ਭਾਈ ਲਿਆਂਦੇ ਅਤੇ ਮਾਲ ਪੂੜੇ ਅਸੀਂ ਪਕਾਏ ਉਸ ਟਾਈਮ। ਅਤੇ ਬਹੁਤ ਏਜੰਟੇ ਵਾਲਾ ਕੈਂਟਰ ਸੀ ਉਹਦੇ ਨਾਲ ਕੋਲ, ਨਵਾਂ ਕੈਂਟਰ ਸੀ ਛੋਟਾ, ਨੀਲੇ ਜਿਹੀ ਸ਼ੋਅ ਵਾਲਾ, ਮੂਹਰਲੇ ਵਾਲਾ। ਉਹਦੇ 'ਤੇ ਫਿਰ ਤੜਕਿਓਂ ਅਸੀਂ ਬਹੁਤ ਲੌਸਮੈਂਟ ਕਰਤੀ, ਆ ਜਾਓ ਸੇਵਾ ਕਰ ਲਓ ਭਾਗਾਂ ਵਾਲਿਓ, ਮਸਾਂ ਜਨਮਾਂ ਦੇ ਵਿੱਚ ਮਿਲਦੀ ਸੇਵਾ ਕਰ ਲਓ ਭਾਗਾਂ ਵਾਲਿਓ। ਅਤੇ ਸਾਰਾ ਗੁਆੜ ਆਪਣਾ ਟਰਾਲੀਆਂ 'ਤੇ ਆ ਗਿਆ ਸੀ। ਅਤੇ ਪਹਿਲੀ ਵਾਰ ਜਦੋਂ ਆਪਾਂ ਫੇਰੀ ਵਾਲੇ ਲਿਆਂਦੇ ਆ, ਉਸ ਤੋਂ ਬਾਅਦ ਅੱਜ ਤੱਕਰ ਉਹ ਕੰਮ ਚੱਲੀ ਜਾ ਰਿਹਾ। ਮੈਨੂੰ ਲੱਗਦਾ ਵੀ ਇਸ ਗੱਲ ਨੂੰ ਪੰਦਰਾਂ ਅਠਾਰਾਂ ਸਾਲ ਹੋ ਗਏ ਹੋਣਗੇ, ਵੀਹ ਹੀ ਹੋ ਗਏ ਹੋਣਗੇ। ਵੀਹਾਂ ਸਾਲਾਂ ਦੇ ਫੇਰੀ ਵਾਲੇ ਅੱਜ ਤੱਕਰ ਆਪਾਂ ਲੈ ਕੇ ਆਉਂਦੇ ਹਾਂ। ਇਹ ਕੁੰਡਾ ਸਿੰਘ ਦੀ ਰੀਤ ਚਲਾਈ ਸੀ। ਐਵੇਂ ਕਹੀਏ ਕੰਮ ਇਹਨੇ ਬਹੁਤ ਵਧੀਆ ਕਰਿਆ ਸਾਰੇ। ਫਿਰ ਉਸ ਤੋਂ ਬਾਅਦ ਨਗਰ ਕੀਰਤਨ, ਫਿਰ ਇਹ ਫਿਰ ਜਦੋਂ ਇੱਥੇ ਨਾ ਨਾ ਨਗਰ ਕੀਰਤਨ, ਪਹਿਲਾਂ ਬਰਸ਼ੀ ਮਨਾਈ ਇੱਥੇ। ਮੈਨੂੰ ਕਹਿੰਦਾ ਆਪਾਂ ਬਾਬਿਆਂ ਦੀ ਨਾ ਬਰਸ਼ੀ ਬਣਾਈਏ ਬਾਬਾ ਜਾਗਰ ਸਿੰਘ ਦੀ। ਮੈਂ ਕਿਹਾ ਚੱਲ। ਕਹਿੰਦਾ ਦੇਖੀ ਜਾਊ, ਪੈਸਾ ਪੂਸਾ ਆਪੇ ਹੀ ਹੁੰਦਾ ਹੋਊਗਾ ਅਤੇ ਤੂੰ ਕਹਿੰਦਾ ਬਣਾ ਦਈਏ। ਕਹਿੰਦਾ ਪੈਸੇ ਨਹੀਂ ਬਾਬੇ ਦੀ ਜਗ੍ਹਾ 'ਚ ਘੱਟ। ਮੈਂ ਕਿਹਾ ਚੱਲ ਠੀਕ ਆ, ਚੱਕ ਦੇ। ਚਲੋ ਜੀ, ਜਦੋਂ ਅਸੀਂ ਬਣਾਈ ਇਹ, ਫੇਰ ਸਾਨੂੰ ਕਹਿੰਦੇ ਦੇਵ ਬਾਬਾ ਦੇ ਛੋਟੂ ਹੋਣੀ ਸਾਨੂੰ ਕਹਿੰਦੇ ਕਿਉਂ ਯਾਰ ਤੁਸੀਂ ਅੱਗੇ ਫੇਰੀ ਵਾਲੇ ਨਹੀਂ ਹਟਿਆ, ਤੁਸੀਂ ਹਟਦੇ, ਤੁਸੀਂ ਹੁਣ ਫੇਰ ਤੁਸੀਂ ਨਵਾਂ ਹੀ ਕੰਮ, ਐਡਾ ਕੰਮ ਨਹੀਂ ਹੋਣਾ, ਤੁਸੀਂ ਜਾਣ ਦਿਓ ਯਾਰ, ਬਰਸੀ ਦਾ ਬਹੁਤ ਵੱਡਾ ਕੰਮ ਹੁੰਦਾ। ਨਹੀਂ ਜੀ ਭਾਈ, ਜਦੋਂ ਤੇ ਇਹ ਹੱਠ ਪੈ ਜਾਂਦਾ ਸੀ ਫਿਰ ਨਹੀਂ ਸੀ ਇਹ ਹਟਦਾ, ਭਾਈ ਕੁਛ ਹੋ ਜੇ। ਹਾਂ, ਅਤੇ ਫਿਰ ਇਹ ਕਹਿੰਦਾ ਵੀ ਆਪਾਂ ਤਾਂ ਜ਼ਰੂਰ, ਕਹਿੰਦਾ ਲੈ ਬਰਸੀ ਮਨਾਉਣੀ ਮਨਾਉਣੀ ਆ। ਫਿਰ ਬਰਸੀ ਬੜੀ ਧੂਮ ਧਾਮ ਨਾਲ ਉਸ ਟਾਈਮ ਨਾ ਅਠਾਈ ਸਾਉਣ ਸੀ, ਮੱਸਿਆ ਵਾਲੇ ਦਿਨ ਭੋਗ ਪਾਇਆ ਸੀ। ਅਠਾਈ ਸਾਉਣ ਸੀ ਉੱਦੇ, ਪੱਚੀ ਛੱਬੀ, ਸਤਾਈ ਅਤੇ ਅਠਾਈ ਸਾਉਣ। ਅਤੇ ਅੱਜ ਵੀ ਛੱਬੀ, ਸਤਾਈ ਅਤੇ ਅਠਾਈ ਤਾਈਂ ਵੀ ਮਨਾਉਂਦੇ ਆ। ਉਹ ਪੱਕੀ ਰੀਤ ਰੱਖ ਲਈ ਸੀ। ਫਿਰ ਫਿਰ ਜਦੋਂ ਉਹ ਮਨਾਈ ਨਾ ਅਤੇ ਜਗ੍ਹਾ 'ਤੇ ਫਿਰ ਜਿਹੜੇ ਬਾਬਾ ਜਾਗਰ ਸਿੰਘ ਸੀ ਉਹਨਾਂ ਨੂੰ ਫਿਰ ਫੁੱਲ ਸੁੱਟ ਕੇ, ਬਾਬਾ ਨਾਹਰ ਸਿੰਘ ਨੂੰ ਫੁੱਲ ਸੁੱਟ ਕੇ ਅਤੇ ਇੱਥੇ ਲਿਆਂਦਾ ਸੀ ਜਗ੍ਹਾ ਦੇ ਵਿੱਚ। ਅਤੇ ਨਾਲ ਸੀ ਉਦੋਂ ਨਿਰਮਲ ਸੋ ਸਾ ਨਿਰਮਲ ਸਿੰਘ ਨਿਰਮਲ ਸਿੰਘ ਨਹੀਂ ਸੀ, ਹੈ ਨਹੀਂ ਸੀ। ਅਤੇ ਉਦੋਂ ਫਿਰ ਇਹ ਬਹੁਤ ਵਧੀਆ ਇੱਥੇ ਬਰਸੀ ਮਨਾਈ ਗਈ ਬਾਬਿਆਂ ਦੀ, ਬਹੁਤ ਵਧੀਆ। ਜਦੋਂ ਬਰਸੀ ਮਨਾਈ ਗਈ ਅਤੇ ਬਾਰੇ ਵਿੱਚ ਪੂਰਾ ਵਧੀਆ ਸੋਹਣਾ ਜਾਣੀ ਢਾਡੀ ਢੂਡੀ ਕਵਿਸ਼ਰ ਸੋਮਨਾਥ ਪੰਡਤ ਲਿਆਂਦਾ। ਪੰਡਤ ਸਾਡੇ ਨਾਲ ਉਦੋਂ ਦਾ ਹੀ ਪੱਕਾ, ਅੱਜ ਤੋਂ ਵੀਹ ਸਾਲ ਹੋ ਗਏ ਲਾ ਲਓ ਹਿਸਾਬ, ਉਦੋਂ ਦੇ ਪੱਕੇ ਤੁਰੇ ਆਉਂਦੇ ਆ ਇਹ ਪੰਡਤ ਰੋਡਿਆਂ ਵਾਲੇ। ਜਦੋਂ ਇਹ ਕੁੰਡਾ ਹੈਂਡ 'ਚ ਬਹਿ ਜੇ ਫਿਰ ਨਹੀਂ ਸੀ ਹਟਦਾ। ਫਿਰ ਬਰਸੀ ਵੀ ਅਸੀਂ ਮਨਾਤੀ। ਫਿਰ ਹੁਣ ਕਹਿੰਦੇ ਵੀ ਆਪਾਂ ਨਗਰ ਕੀਰਤਨ ਵੀ ਆਪਾਂ ਕੱਢਣਾ ਯਾਰ, ਕਿਵੇਂ ਚਲਾਈਏ ਕੰਮ? ਅਤੇ ਭਾਈ ਉੱਥੇ ਤਾਂ ਫਿਰ ਇਹ ਸਾਡੇ ਟੁੱਟ ਕੇ ਗਲ ਪੈ ਗਏ, ਕਹਿੰਦੇ ਯਾਰ ਤੁਸੀਂ ਤਾਂ ਲਟਾਓਗੇ ਜਗ੍ਹਾ ਨੂੰ, ਤੁਸੀਂ ਨਹੀਂ ਹਟਦੇ। ਫਿਰ ਇਹਨੂੰ ਪਤਾ ਲੱਗ ਗਿਆ ਵੀ ਜੀਤ ਇਹਨਾਂ ਦੇ ਨਾਲ ਪੰਗਾ ਲੈਂਦਾ। ਚੱਲ ਭਾਈ, ਅਤੇ ਮੈਂ ਕਿਹਾ ਵੀ ਕੋਈ ਨਹੀਂ, ਸਾਰੇ ਆਪਾਂ ਰਲ ਕੇ ਹੀ ਆ, ਜਸਵੰਤੇ ਹੋਣੀ ਵੀ ਸੀ, ਪ੍ਰੀਤਮ ਹੋਣੀ ਸੀ, ਵੀ ਚਲੋ ਗੁਰੂ ਘਰ ਦਾ ਯਾਰ ਕੰਮ ਵੱਧਦਾ, ਆਪਾਂ ਨੂੰ ਕੀ ਹੈ, ਕੋਈ ਨਹੀਂ ਆਪਾਂ ਚਲਾਈਏ। ਵੀ ਕਦੀ ਇਹਨਾਂ ਨੇ ਵੀ ਵਧੀਆ ਰਾਏ ਦਿੱਤੀ, ਕਹਿੰਦੇ ਚਲੋ ਅਸੀਂ ਨਾਲ ਆ ਯਾਰ, ਆਪਾਂ ਨਾਲ ਹੀ ਰਹੇ ਆ ਸਾਡੇ, ਠੀਕ ਆ। ਬਹੁਤ ਚਿਰ ਸੇਵਾ ਕਰੀ, ਪ੍ਰੀਤਮ ਨੇ ਵੀ ਕਰੀ ਅਤੇ ਜਸਵੰਤੇ ਨੇ ਵੀ ਕਰੀ। ਜਸਵੰਤਾ ਸੈਕਟਰੀ ਸੀ, ਪਰ ਪ੍ਰੀਤਮ ਵੀ ਸੈਕਟਰੀ ਆ ਬਹੁਤ ਚਿਰ। ਜੰਟਾ ਤਾਂ ਉਦੋਂ ਬਾਅਦ ਵਾਹਵਾ ਚਿਰ ਬਾਅਦ ਬਣਿਆ। ਪਹਿਲਾਂ ਜੰਟਾ ਰਿਹਾ, ਜਸਵੰਤ ਰਿਹਾ, ਜਸਵੰਤ ਤੋਂ ਬਾਅਦ ਪ੍ਰੀਤਮ ਰਿਹਾ, ਪ੍ਰੀਤਮ ਤੋਂ ਬਾਅਦ ਫਿਰ ਹੁਣ ਜੰਟਾ ਆਇਆ, ਇਹ ਲਿਖਤ ਪੜ੍ਹਤ ਕਰਦਾ। ਅਤੇ ਇਸ ਤਰ੍ਹਾਂ ਕਰਕੇ ਅਤੇ ਭਾਈ ਜਦੋਂ ਨਗਰ ਕੀਰਤਨ 'ਤੇ ਗੱਲ ਆ ਗਈ ਅਤੇ ਘੋੜੇ ਲਿਆਂਦੇ, ਬਹੁਤ ਕੁਛ ਕਿਹਾ ਪਹਿਲਾਂ, ਪੈਸਾ ਵੀ ਕੋਲੇ ਕੋਈ ਨਾ, ਚਲੋ ਫੜ ਦੜ ਕੇ ਅਸੀਂ ਭਾਈ ਕਰਿਆ ਉਦੋਂ ਕੰਮ, ਐਵੇਂ ਕਹੀਏ ਵਧੀਆ ਘੋੜੇ ਲਿਆਂਦੇ, ਹੋਰ ਕਈ ਗੱਲਾਂ, ਮਰਾਸੀ ਲਿਆਂਦਾ ਘੌਂਕ ਵਾਲਾ ਜਿਹੜਾ ਮੂਹਰੇ ਨੱਚਦਾ ਜਾਂ ਘੋੜੀ ਜੀ ਵਾਲਾ, ਅਤੇ ਗ ਗੱਤਕੇ ਵਾਲੇ ਹੁੰਦੇ ਸੀ ਆਪਣੇ, ਬੈਂਡ ਬਾਜਾਂ ਵਾਲੇ ਆਪਣੇ ਹੁੰਦੇ ਸੀ। ਬੜੀ ਉਪਮਾ ਹੋਈ ਯਾਰ ਗੁਰੂ ਨਾਨਕ ਦੀ। ਅਤੇ ਫਿਰ ਡਾਂਗੀਆਂ ਪਿੰਡ ਗਏ, ਡਾਂਗੀਆਂ ਵਾਲਿਆਂ ਨੂੰ ਕਿਹਾ ਵੀ ਭਾਈ, ਡਾਂਗੀਆਂ ਵਾਲੇ ਕਹਿੰਦੇ ਲਿਆਓ, ਕੋਈ ਗੱਲ ਨਹੀਂ, ਆ ਜਾਓ। ਅਤੇ ਉੱਥੋਂ ਫਿਰ ਨਗਰ ਕੀਰਤਨ ਡਾਂਗੀਆਂ ਦੇ ਵਿੱਚ ਤੋਂ ਅਤੇ ਹੋ ਕੇ ਅਤੇ ਦੌਧਰ ਆਉਂਦਾ ਵਾ। ਹੁਣ ਡਾਂਗੀਏ ਉਦੋਂ ਤਿੰਨ ਚਾਰ ਪੜਾਅ ਕਰਦੇ ਹੁੰਦੇ ਸੀ, ਅਤੇ ਐਵੇਂ ਕਹੀਏ ਦਸ ਦਸ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਮਿੰਟ ਦਾ ਪੜਾਅ ਹੁੰਦਾ ਸੀ। ਅਤੇ ਪੜਾਅ ਸੀ ਫਿਰ ਉੱਥੇ ਜਦੋਂ ਵੱਧ ਆਉਣ ਲੱਗੇ ਟਾਈਮ ਬਾਹਲਾ ਲੱਗਣ ਲੱਗ ਗਿਆ। ਫਿਰ ਇੱਕ ਗੁਰਦੁਆਰੇ ਦਾ ਇੱਕ ਪੜਾਅ ਹੀ ਰੱਖ ਲਿਆ ਕਰ ਵੀ ਗੇੜਾ ਦਾਲੇ ਸਾਰੀ ਪਰਿਕਰਮਾ ਆਪਾਂ ਕਰਨੀ ਹੈ, ਪਰਿਕਰਮਾ ਕਰਕੇ ਅਤੇ ਫਿਰ ਆਪਾਂ ਇੱਥੋਂ ਦੀ ਐਂ ਕਰਕੇ ਅਤੇ ਨਗਰ ਕੀਰਤਨ ਦੌਧਰ ਨੂੰ ਚੱਲ ਪੈਣਾ। ਠੀਕ ਉੱਥੇ ਨੌ ਕੁ ਵਜੇ ਨੂੰ ਨਗਰ ਕੀਰਤਨ ਪਹੁੰਚ ਜਾਂਦਾ, ਗਿਆਰਾਂ ਵਜੇ ਦੀਵਾਨ ਚੱਲ ਪੈਂਦਾ, ਬਾਰਾਂ ਸਾਢੇ ਬਾਰਾਂ ਅਸੀਂ ਉੱਥੋਂ ਤੁਰ ਪੈਂਦੇ ਹਾਂ, ਦੋ ਕੁ ਵਜੇ ਨੂੰ ਅਸੀਂ ਜੱਸੋ ਪੱਤੀ ਦੇ ਵਿੱਚ ਆ ਜਾਂਦੇ ਹਾਂ। ਅਤੇ ਢਾਡੀ ਕਵੀਸ਼ਰ ਬਹੁਤ ਆਉਂਦੇ ਆ, ਬਹੁਤ ਨਗਰ ਕੀਰਤਨ ਵਧੀਆ ਗੁਰੂ ਨਾਨਕ ਦੇ ਦਾਦਾ, ਉਹ ਵੀ ਇੱਕ ਕੁੰਡਾ ਸੋਂ ਵੇਲੇ ਦੀ ਰੀਤ ਚੱਲੀ ਆਈ ਆ। ਉਸ ਤੋਂ ਬਾਅਦ ਅਸੀਂ ਚਲਾਇਆ ਬਾਅਦ। ਫਿਰ ਗਾਂਹ ਵਾਲੀਆਂ ਗੱਲਾਂ ਤੁਹਾਨੂੰ ਫੇਰ ਦੱਸਾਂਗੇ। ਜੋ ਅੱਜ ਦੀ ਕਥਾ ਵਿਚਾਰ ਅਸੀਂ ਇੱਥੋਂ ਸਮਾਪਤ ਕਰਦੇ ਹਾਂ, ਕਿਉਂਕਿ ਸਾਧ ਸੰਗਤ ਜਿਹੜੇ ਇਹ ਕਾਰਜ ਨੇ, ਜਿੰਨਾ ਕੁ ਮੈਂ ਗੱਲਾਂ ਬੋਲ ਰਿਹਾ ਜਾਂ ਇਹ ਕਰ ਰਹੇ ਹਾਂ ਅਸੀਂ, ਅਤੇ ਸੰਤ ਸਾਡੇ ਨਾਲ ਵੱਡੇ ਡੇਰੇ ਵਾਲੇ ਗੁਰਦੁਆਰੇ ਬਾਬਾ ਜਾਗਰ ਸਿੰਘ ਜੀ ਬਹੁਤ ਜੁੜੇ ਵੇ ਸੀ। ਜਦੋਂ ਵੀ ਕੋਈ ਅਸੀਂ ਜਾਣਾ, ਕਿਉਂ ਵੀ ਆ ਗਏ ਰਾਜੇ ਕਿਉਂ ਆ ਗਏ ਰਾਜੇ ਕਿਉਂ, ਜੇ ਕੋਈ ਕੰਮ ਨੂੰ ਕਹਿਣਾ ਤਾਂ ਵੀ ਸਾਨੂੰ ਹੀ ਕਹਿਣਾ, ਕਹਿਣਾ ਰਾਜੇ ਕਿਉਂ ਆ ਜਾਓ ਤੁਸੀਂ ਆਏ ਅਤੇ ਲਿਆਓ ਬੰਦਿਆਂ ਨੂੰ ਆਪਣੇ ਨੂੰ ਸਾਰਿਆਂ ਨੂੰ। ਅਤੇ ਉੱਤੇ ਉੱਤੇ ਸਾਡੇ ਤੁਰੇ ਫਿਰਨਾ, ਰਾਜੇ ਕੋ ਐਂ ਕਰ ਲਓ, ਆਜੋ ਰਾਜੇ ਕੋ ਚਾਹ ਪੀ ਲਓ, ਆਜੋ ਰਾਜੇ ਕੋ ਰੋਟੀ ਖਾ ਲਓ, ਅਤੇ ਡੋਡੇ ਨਹੀਂ ਮੈਂ ਤੁਹਾਨੂੰ ਦੇਣੇ। ਬੜੇ ਹਸਾਉਂਦੇ ਹੁੰਦੇ ਸੀ ਸੰਤ ਜਾਗਰ ਸਿੰਘ।
ਐਂ ਲੱਤ ਦੇ ਥੱਲੇ ਪੀਪੀ ਜਿਹੀ ਨੱਪ ਲੈਣੀ, ਉਹਦੇ ਵਿੱਚ ਕਰੀ ਥੋੜ੍ਹੇ ਜਿਹੇ ਹੁੰਦੇ ਕਿ ਨਹੀਂ, ਅਤੇ ਉਹ ਤੁਸੀਂ ਮੇਰੇ ਡੋਡੇ ਲੈ ਜਾਓਗੇ, ਤੁਸੀਂ ਮੇਰੇ ਡੋਡੇ ਖੋਹਣ ਆਏ ਆ। ਅਤੇ ਇਹੋ ਜਿਹੀਆਂ ਗੱਲਾਂ ਬਾਬਾ ਜਾਗਰ ਸਿੰਘ ਨੇ ਬਹੁਤ ਕਰਨੀਆਂ, ਬੜੀਆਂ ਕਰਾਮਾਤਾਂ ਦਿਖਾਈਆਂ। ਉਹ ਕਿਤੇ ਅਗਲੇ ਆਪਾਂ ਵਿੱਚ ਪੜਾਅ ਦੇ ਕਰਾਂਗੇ ਬਾਬਾ ਜਾਗਰ ਸਿੰਘ ਦੀਆਂ ਜਿਹੜੀਆਂ ਚੜ੍ਹਦੀਆਂ ਕਲਾ ਵਾਲੀਆਂ ਗੱਲਾਂ ਅਤੇ ਉਹਨਾਂ ਦੀ ਸੋਚ ਦੀਆਂ, ਵਿਚਾਰਾਂ ਦੀਆਂ, ਉਹਨਾਂ ਦੀ ਜੋ ਵੀ ਕਾਰਵਾਈ ਉਹਨਾਂ ਨੇ ਕਰੀ, ਸਾਰੀਆਂ ਤੁਹਾਨੂੰ ਅਗਲੇ ਪੜਾਅ ਦੇ ਵਿੱਚ ਸੁਣਾਵਾਂਗੇ। ਇਸ ਤਰ੍ਹਾਂ ਕਰਕੇ ਜਿਹੜਾ ਨਗਰ ਕੀਰਤਨ ਅਤੇ ਫੇਰੀ ਵਾਲੇ ਅਤੇ ਬਰਸ਼ੀ, ਇਹ ਸਾਰਾ ਕੁੰਡਾ ਸਿੰਘ ਦੇ ਰਾਜ ਦੇ ਵਿੱਚ ਹੀ, ਜਾਣੀ ਜਦੋਂ ਪ੍ਰਧਾਨ ਸੀ ਉਦੋਂ ਹੀ ਅਸੀਂ ਇਹ ਬਣਾਇਆ ਗਿਆ। ਇਸ ਤਰ੍ਹਾਂ ਕਰਕੇ ਹੁਣ ਵੀ ਅਸੀਂ ਤਾਂ ਇਹ ਕਹਿੰਦੇ ਵੀ ਆਪਣੀ ਕਿਸੇ ਨਾਲ ਕੋਈ ਲੜਾਈ ਨਹੀਂ, ਕਿਸੇ ਨਾਲ ਲੜਨ ਦੀ ਲੋੜ ਨਹੀਂ, ਕਿਸੇ ਨੂੰ ਕੁਛ ਕਹਿਣ ਦੀ ਲੋੜ ਨਹੀਂ। ਆਪੋ ਆਪਣਾ ਕੰਮ ਆਪਣਾ ਹੁਣ ਚੱਲੀ ਜਾਂਦਾ, ਚਲਾਈ ਫਿਰੋ। ਨਾ ਕੋਈ ਕਿਸੇ ਨੂੰ ਕੱਢਦਾ ਅਤੇ ਨਾ ਕੋਈ ਕਿਸੇ ਨੂੰ ਰੱਖਦਾ। ਇਹ ਤਾਂ ਬਾਬੇ ਦੇ ਆਪ ਦੇ ਕਾਰਜ ਆ, ਜਦੋਂ ਉਹਨੂੰ ਚੰਗਾ ਲੱਗਦਾ ਜਿਹਤੋਂ ਸੇਵਾ ਕਰਾਉਣੀ ਆ ਉਹ ਤੋਂ ਕਰਵਾ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।